ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਇੱਕ ਫਕੀਰ ਨਾ ਰੋਜ਼ ਆਪਣੇ ਆਸ਼ਰਮ ਚੋਂ ਜਾਂ ਆਪਣੀ ਕੁਟੀਆ ਚੋਂ ਜੋ ਹੈ ਬਾਹਰ ਨਿਕਲ ਕੇ ਨਾ ਸੈਰ ਕਰਨ ਜਾਂਦੇ, ਤੇ ਉਹਨਾਂ ਨੂੰ ਰਸਤੇ ਵਿੱਚ ਨਾ ਅਕਸਰ ਇੱਕ ਲੜਕਾ ਮਿਲਦਾ। ਉਹ ਕਦੇ ਧੂੰਆਂ ਉਡਾਉਂਦਾ, ਕਦੇ ਆਉਂਦੀਆਂ ਜਾਂਦੀਆਂ ਕੁੜੀਆਂ ਨੂੰ ਘੂਰਦਾ ਤੇ ਕਦੇ ਬੇਘਰ ਹੀ ਕਿਸੇ ਨਾ ਕਿਸੇ ਨਾਲ ਜੋ ਹੈ ਘੁੰਮਦਾ ਭਟਕਦਾ। ਉਹ ਫਕੀਰ ਇੱਕ ਦਿਨ ਉਸ ਦੇ ਕੋਲ ਬੈਠ ਗਏ, ਉਹ ਮਹਾਤਮਾ, ਤੇ ਬੋਲੇ, "ਤੂੰ ਕਿਸੇ ਚੰਗੇ ਘਰ ਦਾ ਲੱਗਦਾ ਹੈ, ਫਿਰ ਕਿਉਂ ਠੋਕਰਾਂ ਖਾਂਦਾ ਫਿਰਦਾ?" ਲੜਕਾ ਬੋਲਿਆ, ਕਹਿੰਦਾ, "ਮਹਾਤਮਾ ਜੀ, ਮੈਂ ਕੀ ਕਰਾਂ? ਜਦੋਂ ਵੀ ਕੁਝ ਸਿੱਖਣਾ ਚਾਹੁੰਦਾ, ਅੱਗੇ ਵਧਣ ਦੀ ਕੋਸ਼ਿਸ਼ ਕਰਦਾ ਤਾਂ ਮਨ ਹੀ ਨਹੀਂ ਲੱਗਦਾ। ਕਦੇ ਕੋਈ ਖਿਆਲ, ਕਦੇ ਕੋਈ ਡਰ ਤੇ ਕਦੇ ਤਾਂ ਇੱਦਾਂ ਦਾ ਆਕਰਸ਼ਣ ਪੈਦਾ ਹੁੰਦਾ ਹੈ ਜਿਹਨੂੰ ਛੱਡਣਾ ਮੁਸ਼ਕਲ ਹੋ ਜਾਂਦਾ ਹੈ। ਮਨ ਜ਼ਿਆਦਾ ਪਰੇਸ਼ਾਨ ਨਾ ਕਰੇ, ਫਿਰ ਇਸ ਲਈ ਮੈਂ ਕਦੇ-ਕਦੇ ਇਹਦੇ ਜੋ ਹੈ ਇੱਦਾਂ ਦੇ ਮਜ਼ੇ ਕਰ ਲੈਂਦਾ।" ਉਹ ਮਹਾਤਮਾ ਜਿਹੜੇ ਸੀ ਨਾ, ਉਹ ਫਕੀਰ ਜਿਹੜੇ, ਹੈਰਾਨ ਹੋ ਗਏ ਕਿ ਗਲਤ ਆਦਤਾਂ ਦੇ ਬਾਵਜੂਦ ਲੜਕੇ ਦੇ ਚਿਹਰੇ ਤੇ ਇੱਕ ਭੋਲਾਪਨ ਸੀ। ਉਸ ਦੀ ਆਵਾਜ਼ ਵਿੱਚ ਸੱਚਾਈ ਝਲਕ ਰਹੀ ਸੀ। ਮਹਾਤਮਾ ਨੇ ਕਿਹਾ, "ਪੁੱਤ, ਮਜ਼ੇ ਦਾ ਦੋਸਤ ਤੇ ਮਿਹਨਤ ਦਾ ਦੁਸ਼ਮਣ ਹੁੰਦਾ ਹੈ। ਮਜ਼ਾ ਜਿਹੜਾ ਹੈ ਨਾ, ਉਹ ਦੋਸਤ ਜਿਹੜਾ ਮਜ਼ੇ ਦਾ ਹੋਵੇ, ਉਹ ਮਿਹਨਤ ਦਾ ਦੁਸ਼ਮਣ ਹੁੰਦਾ ਹੈ। ਜੀਵਨ ਬੜਾ ਕੀਮਤੀ ਹੈ ਤੇ ਇਸ ਤੋਂ ਵੀ ਜ਼ਿਆਦਾ ਕੀਮਤੀ ਹੈ ਤੇਰੀ ਜਵਾਨੀ, ਤੇਰੀ ਇਹ ਊਰਜਾ। ਹੁਣ ਇਹ ਜੇ ਤੂੰ ਸੰਭਾਲ ਲਈ ਤਾਂ ਸੰਭਲ ਜਾਊਗੀ, ਨਹੀਂ ਤਾਂ ਫਿਰ ਜੀਵਨ ਬਰਬਾਦ ਹੋ ਜਾਵੇਗਾ।" ਲੜਕੇ ਨੇ ਕਿਹਾ ਕਿ ਕਦੇ-ਕਦੇ ਮੈਨੂੰ ਲੱਗਦਾ ਹੈ ਕਿ ਮੈਂ ਸਭ ਕੁਝ ਛੱਡ ਦਿਆਂ, ਫਿਰ ਕਦੇ-ਕਦੇ ਲੱਗਦਾ ਹੈ ਕਿ ਇਹ ਮਹਾਨਤਾ ਦੀਆਂ ਗੱਲਾਂ ਵਿੱਚ ਕੁਝ ਨਹੀਂ ਰੱਖਿਆ ਤੇ ਮੈਂ ਮਨ ਦੀ ਸੁਣ ਲੈਂਦਾ ਤੇ ਮਨ ਮੈਨੂੰ ਜ਼ਿਆਦਾ ਪਰੇਸ਼ਾਨ ਨਹੀਂ ਕਰਦਾ, ਫਿਰ ਇਸ ਵਿੱਚ ਬੁਰਾਈ ਕੀ ਹੈ? ਤਾਂ ਉਹ ਮਹਾਤਮਾ, ਉਹ ਫਕੀਰਾਂ ਨੇ ਮਨ ਹੀ ਮਨ ਸੋਚਿਆ ਕਿ ਇਹ ਅਣਜਾਣ ਬੱਚਾ ਤਾਂ ਆਪਣੇ ਜੀਵਨ ਨੂੰ ਨਸ਼ਟ ਕਰਨ ਤੇ ਤੁਲਿਆ ਹੋਇਆ ਹੈ, ਇਹ ਇੱਦਾਂ ਨਹੀਂ ਸਮਝੇਗਾ। ਉਹਨਾਂ ਨੇ ਲੜਕੇ ਨੂੰ ਕਿਹਾ, "ਇੰਜ ਕਰੀਂ, ਕੱਲ੍ਹ ਨੂੰ ਤੂੰ ਸਾਡੇ ਜੋ ਹੈ ਆਸ਼ਰਮ ਆਈਂ, ਮੈਂ ਕੁਝ ਸਮਾਨ ਲੈ ਕੇ ਸਫ਼ਰ ਤੇ ਜਾਣਾ ਹੈ ਤੇ ਮੈਨੂੰ ਮਦਦ ਚਾਹੀਦੀ ਹੈ, ਤੈਨੂੰ ਮਦਦ ਕਰਨ ਦੇ ਪੈਸੇ ਵੀ ਦਿਆਂਗਾ।" ਲੜਕੇ ਦੀਆਂ ਅੱਖਾਂ ਚਮਕ ਗਈਆਂ। ਪੈਸੇ? ਉਹ ਸੋਚਣ ਲੱਗਿਆ ਕਿ ਕੁਝ ਪੈਸੇ ਮਿਲਣਗੇ ਤਾਂ ਹਰ ਰੋਜ਼ ਮਜ਼ੇ ਹੋ ਜਾਣਗੇ। ਅਗਲੇ ਦਿਨ ਮਹਾਤਮਾ ਤੇ ਉਹ ਲੜਕਾ ਰਵਾਨਾ ਹੋਏ। ਧੁੱਪ ਤੇਜ਼ ਸੀ। ਕਾਫ਼ੀ ਦੂਰ ਤੁਰਨ ਤੋਂ ਬਾਅਦ ਉਹ ਇੱਕ ਜੰਗਲ ਵਿੱਚ ਪਹੁੰਚੇ। ਉੱਥੇ ਸੰਘਣੇ ਦਰਖਤ ਸੀ। ਲੜਕਾ ਪਸੀਨੇ ਨਾਲ ਤਰਬਤਰ ਹੋ ਥੱਕ ਚੁੱਕਾ ਸੀ ਤੇ ਉਸ ਨੂੰ ਇੰਨੀ ਮਿਹਨਤ ਕਰਨ ਦੀ ਆਦਤ ਵੀ ਨਹੀਂ ਸੀ।
ਇੱਕ ਰੁੱਖ ਦੀ ਛਾਂ ਮਿਲੀ ਤਾਂ ਉਹ ਉੱਥੇ ਹੀ ਬੈਠ ਗਿਆ। ਮਹਾਤਮਾ ਨੇ ਕਿਹਾ, ਤੂੰ ਇੱਥੇ ਹੀ ਬੈਠ ਜਾ, ਮੈਂ ਪਾਣੀ ਲੈ ਕੇ ਆਉਣਾ। ਲੜਕੇ ਨੇ ਕਿਹਾ, ਜੀ ਠੀਕ ਹੈ। ਜਿਵੇਂ ਹੀ ਉਹ ਬੈਠਾ, ਉਸ ਨੂੰ ਨੀਂਦ ਦੇ ਜਿਹੜੇ ਹੈ ਧੱਕੇ ਵੱਜਣ ਲੱਗੇ। ਅਚਾਨਕ ਉਹਦੇ ਮਨ ਵਿੱਚ ਖਿਆਲ ਆਇਆ ਕਿ ਕਾਸ਼ ਕਿਤੇ ਇੱਕ ਨਰਮ ਜਿਹਾ ਸਿਰਹਾਣਾ ਮਿਲ ਜਾਂਦਾ ਤਾਂ ਥੋੜ੍ਹੀ ਦੇਰ ਲੇਟ ਜਾਂਦਾ। ਇਹ ਸੋਚਦੇ ਹੀ ਉਸਨੇ ਦੇਖਿਆ ਕਿ ਨਾਲ ਹੀ ਇੱਕ ਨਰਮ ਸਿਰਹਾਣਾ ਵੀ ਪਿਆ ਹੈ। ਲੜਕੇ ਨੇ ਸੋਚਿਆ, ਜ਼ਰੂਰ ਜੋ ਹੈ, ਜ਼ਰੂਰ ਇਸ ਨੂੰ ਕੋਈ ਭੁੱਲ ਗਿਆ ਹੋਵੇਗਾ, ਚੱਲ ਮੈਂ ਥੋੜ੍ਹੀ ਦੇਰ ਪੈ ਜਾਂਦਾ। ਫਿਰ ਉਸ ਨੂੰ ਭੁੱਖ ਲੱਗਣ ਲੱਗੀ। ਮਨ ਵਿੱਚ ਆਇਆ, ਜੇ ਕਿਤੇ ਹਲਵਾਈ ਦੀ ਪੂੜੀ ਸਬਜ਼ੀ ਤੇ ਲੱਸੀ ਮਿਲ ਜਾਂਦੀ ਤਾਂ ਮਜ਼ਾ ਆ ਜਾਂਦਾ। ਕੁਛ ਹੀ ਪਲਾਂ ਵਿੱਚ ਬਾਬਾ ਜੀ ਉਹਦੇ ਸਾਹਮਣੇ ਪੂੜੀ ਸਬਜ਼ੀ ਤੇ ਲੱਸੀ ਪ੍ਰਗਟ ਹੋ ਗਈ। ਉਹ ਜੀ ਭਰ ਕੇ ਖਾਣ ਲੱਗ ਪਿਆ। ਹੁਣ ਉਹਦੇ ਮਨ ਵਿੱਚ ਤੀਜੀ ਇੱਛਾ ਪ੍ਰਗਟ ਹੋਈ, ਇੱਕ ਸੋਹਣੀ ਜਿਹੀ ਕੁੜੀ ਜਿਹਨੂੰ ਮੈਂ ਹਰ ਰੋਜ਼ ਵੇਖਦਾ, ਜੇ ਉਹ ਵੀ ਕਿਤੇ ਨਾਲ ਹੁੰਦੀ, ਮੇਰੀ ਦੋਸਤ ਹੁੰਦੀ ਤਾਂ ਕਿੰਨਾ ਚੰਗਾ ਹੁੰਦਾ। ਕਹਿੰਦੇ ਨੇ ਤੁਰੰਤ, ਇਹ ਕਹਾਣੀ ਕਹਿੰਦੀ ਹੈ ਕਿ ਤੁਰੰਤ ਉਹੀ ਸੋਹਣੀ ਕੁੜੀ ਪ੍ਰਗਟ ਹੋਈ ਤੇ ਉਹਦੇ ਨਾਲ ਹੱਸ-ਹੱਸ ਕੇ ਗੱਲਾਂ ਕਰਨ ਲੱਗੀ। ਲੜਕਾ ਤਾਂ ਹੁਣ ਸੱਤਵੇਂ ਅਸਮਾਨ ਤੇ ਸੀ। ਤਦ ਹੀ ਅਚਾਨਕ ਉਹਦੇ ਮਨ ਵਿੱਚ ਖਿਆਲ ਆਇਆ ਕਿ ਇਹ ਸਭ ਕੀ ਹੋ ਰਿਹਾ ਹੈ? ਮੈਂ ਕਿਸੇ ਪ੍ਰੇਤ ਦੇ ਮਾਇਆ ਜਾਲ ਵਿੱਚ ਤਾਂ ਨਹੀਂ ਫਸ ਗਿਆ? ਕਿਤੇ ਕੁੜੀ ਉਹ ਪ੍ਰੇਤ ਤਾਂ ਨਹੀਂ ਕਿਤੇ, ਜੋ ਮੇਰੀ ਜਾਨ ਲੈਣ ਲਈ ਮੇਰੇ ਨਾਲ ਧੋਖਾ ਕਰ ਰਹੀ ਹੈ? ਸੋ ਫਿਰ ਕੀ ਹੋਣਾ ਸੀ? ਉਸਨੇ ਦੇਖਿਆ ਬਾਬਾ ਜੀ ਕਿ ਕੁੜੀ ਦੀ ਜਗ੍ਹਾ ਇੱਕ ਕਾਲੀ ਡਰਾਵਣੀ ਚੁੜੇਲ ਉਹਦੇ ਨਾਲ ਬੈਠੀ ਹੈ। ਉਹ ਚੁੜੇਲ ਉਸ ਲੜਕੇ ਦੇ ਸੀਨੇ ਉੱਤੇ ਬੈਠ ਕੇ ਉਹਦਾ ਗਲਾ ਦਬਾਉਣ ਲੱਗ ਪਈ। ਬੜੀ ਕੋਸ਼ਿਸ਼ ਕੀਤੀ, ਪਰ ਉਹ ਛੁਡਾ ਨਾ ਸਕਿਆ। ਲੜਕਾ ਜ਼ੋਰ-ਜ਼ੋਰ ਨਾਲ ਚੀਖਣ ਲੱਗਾ, ਪਰ ਆਸ-ਪਾਸ ਕੋਈ ਵੀ ਨਹੀਂ ਸੀ। ਉਹਦੀ ਧੜਕਣ ਰੁਕਣ ਲੱਗੀ ਤੇ ਅੱਖਾਂ ਚੜ੍ਹ ਗਈਆਂ। ਉਸ ਵੇਲੇ ਮਹਾਤਮਾ, ਉਹ ਫਕੀਰ ਨੇ ਉਹਦੇ ਥੱਪੜ ਮਾਰਿਆ। ਲੜਕਾ ਹੈਰਾਨ ਹੋ ਗਿਆ। ਸਾਹਮਣੇ ਉਹ ਫਕੀਰ ਸੀ ਜੋ ਕਿ ਉਸ ਨੂੰ ਹਿਲਾ ਹਿਲਾ ਕੇ ਜਗਾਉਣ ਦੀ ਕੋਸ਼ਿਸ਼ ਕਰ ਰਹੇ ਸੀ। 5 ਮਿੰਟ ਤੱਕ ਲੜਕਾ ਸੁੰਨ ਬੈਠਾ ਰਿਹਾ। ਫਿਰ ਥੋੜ੍ਹੀ ਦੇਰ ਬਾਅਦ ਉਸ ਨੂੰ ਸਭ ਸਮਝ ਆ ਗਿਆ ਕਿ ਨੀਂਦ ਤਾਂ ਉਸ ਨੂੰ ਰੁੱਖ ਹੇਠਾਂ ਬੈਠਣ ਸਾਰ ਹੀ ਆ ਗਈ ਸੀ, ਇਹ ਤਾਂ ਸਾਰਾ ਕੁਝ ਸੁਪਨਾ ਸੀ। ਉਸਨੇ ਕਿਹਾ, ਗੁਰੂ ਜੀ, ਮੈਂ ਹੁਣੇ ਬਹੁਤ ਖਤਰਨਾਕ ਸੁਪਨਾ ਦੇਖਿਆ। ਜੇ ਤੁਸੀਂ ਨਾ ਹੁੰਦੇ ਤਾਂ ਮੈਨੂੰ ਉਠਾਉਂਦੇ, ਜੇ ਤੁਸੀਂ ਨਾ ਮੈਨੂੰ ਉਠਾਉਂਦੇ ਤਾਂ ਅੱਜ ਇਸ ਝਟਕੇ ਦੇ ਕਾਰਨ ਮੇਰਾ ਦਿਲ ਜਿਹੜਾ ਸੱਚੀਓ ਰੁਕ ਗਿਆ ਹੁੰਦਾ। ਉਸਨੇ ਮਹਾਤਮਾ ਤੋਂ, ਉਹਨਾਂ ਫਕੀਰਾਂ ਤੋਂ ਪੁੱਛਿਆ ਕਿ ਇਹ ਕਿਵੇਂ ਹੋਇਆ? ਮੈਂ ਅੱਜ ਤੱਕ ਇਸ ਤਰ੍ਹਾਂ ਦਾ ਅਜੀਬ ਸੁਪਨਾ ਕਦੇ ਨਹੀਂ ਦੇਖਿਆ। ਤਾਂ ਉਹ ਫਕੀਰਾਂ ਨੇ ਆਖਿਆ ਕਿ ਇਸ ਜੰਗਲ ਵਿੱਚ ਕੁਝ ਐਸੇ ਰੁੱਖ ਨੇ ਜੋ ਤੇਰੀਆਂ ਦੱਬੀਆਂ ਹੋਈਆਂ ਇੱਛਾਵਾਂ ਨੂੰ ਸੁਪਨੇ ਵਿੱਚ ਪ੍ਰਗਟ ਕਰ ਦਿੰਦੇ। ਲੜਕਾ ਇਹ ਗੱਲ ਸੁਣ ਕੇ ਹੈਰਾਨ ਰਹਿ ਗਿਆ। ਫਿਰ ਉਹ ਫਕੀਰ ਬੋਲੇ, ਤੂੰ ਪੁੱਛ ਰਿਹਾ ਸੀ ਨਾ ਕਿ ਛੋਟੀਆਂ-ਛੋਟੀਆਂ ਇੱਛਾਵਾਂ ਪੂਰੀਆਂ ਕਰਨ ਵਿੱਚ ਕੀ ਹਰਜ਼ ਹੈ? ਤਾਂ ਸੁਣ, ਬੁਰਾਈ ਇਹ ਹੈ ਕਿ ਤੇਰੀਆਂ ਬੇਕਾਬੂ ਇੱਛਾਵਾਂ ਤੇਰੀ ਜਾਨ ਲੈ ਸਕਦੀਆਂ ਨੇ, ਮਤਲਬ ਕਿ ਤੇਰਾ ਜੀਵਨ ਨਸ਼ਟ ਕਰ ਸਕਦੀਆਂ ਨੇ।
ਤੂੰ ਸੁਪਨੇ ਵਿੱਚ ਇੱਕ ਤੋਂ ਬਾਅਦ ਇੱਕ ਇੱਛਾ ਕਰਦਾ ਰਿਹਾ ਤੇ ਉਹ ਪੂਰੀਆਂ ਹੁੰਦੀਆਂ ਰਹੀਆਂ। ਤਾਂ ਲੜਕੇ ਨੇ ਕਿਹਾ, ਪਰ ਮਹਾਤਮਾ ਜੀ, ਮੈਨੂੰ ਅਜੇ ਵੀ ਸਮਝ ਨਹੀਂ ਆਈ ਕਿ ਆਰਾਮ, ਭੋਜਨ ਤੇ ਕਿਸੇ ਕੁੜੀ ਨਾਲ ਦੋਸਤੀ ਦੀ ਇੱਛਾ ਵਿੱਚ ਐਸੀ ਕੀ ਬੁਰਾਈ ਹੈ ਜਿਸ ਕਾਰਨ ਮੈਂ ਮਰਨ ਦੀ ਸਥਿਤੀ ਵਿੱਚ ਪਹੁੰਚ ਗਿਆ। ਤਾਂ ਉਹ ਫਕੀਰ, ਉਹ ਮਹਾਤਮਾ ਨੇ ਆਖਿਆ, ਵਧੀਆ ਸਵਾਲ ਹੈ, ਹੁਣ ਧਿਆਨ ਨਾਲ ਜ਼ਰਾ ਗੌਰ ਕਰਕੇ ਸੁਣੀਂ। ਚਾਰ ਤਰ੍ਹਾਂ ਦੀਆਂ ਇੱਛਾਵਾਂ ਹੁੰਦੀਆਂ ਨੇ ਜਿਨ੍ਹਾਂ ਦੇ ਪਿੱਛੇ ਦੌੜ ਕੇ ਕੋਈ ਵੀ ਇਨਸਾਨ ਖੁਸ਼ ਨਹੀਂ ਰਹਿ ਸਕਦਾ। ਪਹਿਲੀ, ਸਰੀਰਕ ਸੁੱਖ ਦੀ ਇੱਛਾ। ਖਾਣਾ, ਵੇਖਣਾ, ਭੋਗਣ ਦੀ ਲਾਲਸਾ, ਇਹ ਮਨ ਨੂੰ ਅਕਸਰ ਨੀਚ ਬਣਾ ਦਿੰਦੀ ਹੈ। ਦੂਜੀ, ਹਮੇਸ਼ਾ ਪਸੰਦ ਕੀਤੇ ਜਾਣ ਦੀ ਇੱਛਾ, ਇਹ ਮਨ ਨੂੰ ਝੂਠਾ ਤੇ ਚਾਪਲੂਸ ਬਣਾ ਦਿੰਦੀ ਹੈ। ਤੀਜੀ, ਆਸਾਨ ਰਾਹ ਦੀ ਇੱਛਾ। ਮਿਹਨਤ ਤੋਂ ਭੱਜ ਕੇ, ਤਪੱਸਿਆ ਤੋਂ ਭੱਜ ਕੇ ਕੁਝ ਵੇਲੇ ਲਈ ਤਾਂ ਰਾਹਤ ਮਿਲਦੀ ਹੈ ਭਾਈ, ਪਰ ਮਨ ਤੇ ਸਰੀਰ ਦੋਵੇਂ ਕਮਜ਼ੋਰ ਬਣ ਜਾਂਦੇ ਨੇ। ਚੌਥੀ, ਆਪਣੇ ਆਪ ਨੂੰ ਵਧੀਆ ਦਿਖਾਉਣ ਦੀ ਇੱਛਾ, ਮੈਂ ਕੁਛ ਹਾਂ। ਇਹ ਹੰਕਾਰ ਵਿੱਚ ਅੰਨ੍ਹਾ ਮਨ ਹੀ ਢੋਂਗ ਕਰਦਾ ਹੈ, ਤਣਾਅ ਵਿੱਚ ਰਹਿੰਦਾ ਹੈ ਤੇ ਜਦੋਂ ਦਿਖਾਵਾ ਟੁੱਟਦਾ ਹੈ ਤਾਂ ਬਹੁਤ ਗੁੱਸਾ ਆਉਂਦਾ ਹੈ। ਹਰ ਇੱਛਾ ਦੇ ਪਿੱਛੇ ਇੱਕ ਚੱਕਰ ਹੁੰਦਾ ਹੈ, ਕਲਪਨਾ, ਡਰ ਤੇ ਵਿਨਾਸ਼ ਦਾ ਚੱਕਰ। ਪਹਿਲੀ ਇੱਕ ਇੱਛਾ ਪੂਰੀ ਹੁੰਦੀ ਹੈ ਤਾਂ ਲੱਗਦਾ ਹੈ ਕਿ ਕਾਸ਼ ਹੋਰ ਮਿਲ ਜਾਵੇ, ਹੋਰ ਵਧੀਆ ਹੋ ਜਾਵੇ। ਫਿਰ ਜਦੋਂ ਜ਼ਿਆਦਾ ਮਿਲ ਜਾਂਦਾ ਹੈ ਤਾਂ ਡਰ ਲੱਗਦਾ ਕਿ ਕਿਤੇ ਮੈਂ ਇਹਨੂੰ ਗਵਾ ਨਾ ਬੈਠਾ। ਡਰ ਵਿੱਚ ਇਨਸਾਨ ਨੈਗੇਟਿਵ ਹੋ ਜਾਂਦਾ ਹੈ, ਨਕਾਰਾਤਮਕ ਹੋ ਜਾਂਦਾ ਹੈ, ਬੁੱਧੀ ਭ੍ਰਿਸ਼ਟ ਹੋ ਜਾਂਦੀ ਹੈ, ਜਿਸ ਕਰਕੇ ਮਨ ਬੇਕਾਬੂ ਹੋ ਜਾਂਦਾ ਹੈ। ਮਹਾਤਮਾ ਨੇ, ਉਹਨਾਂ ਫਕੀਰਾਂ ਨੇ ਕਿਹਾ, ਅਸੀਂ ਲੋਕ ਸਰੀਰਕ ਇੱਛਾਵਾਂ ਨੂੰ ਪੂਰਾ ਕਰਨਾ, ਮਨ ਨੂੰ ਕੰਟਰੋਲ ਤੋਂ ਬਾਹਰ ਜਾਣ ਦੇਣਾ ਇੱਕ ਆਮ ਗੱਲ ਸਮਝਦੇ ਹਾਂ ਕਿ ਇਸੇ ਗਲਤਫਹਿਮੀ ਵਿੱਚ ਜ਼ਿੰਦਗੀ ਜਿਹੜੀ ਹੈ ਨਾਸ਼ ਹੋ ਜਾਂਦੀ ਹੈ। ਉਹਨਾਂ ਫਕੀਰਾਂ ਨੇ ਆਖਿਆ, ਮਨ ਨੂੰ ਤੁਸੀਂ ਕਦੇ ਕੰਟਰੋਲ ਨਹੀਂ ਕਰ ਸਕਦੇ। ਸਭ ਤੋਂ ਪਹਿਲਾਂ ਆਪਣੇ ਮਨ ਦੀ ਸ਼ਕਤੀ ਨੂੰ ਪਛਾਣੋ। ਮਨ ਕੋਈ ਆਮ ਸ਼ਕਤੀ ਨਹੀਂ ਹੈ। ਇਹ ਬ੍ਰਹਮੰਡ ਦੀ ਉਸ ਊਰਜਾ ਨਾਲ ਚੱਲਦਾ ਹੈ ਜੋ ਸਿਰਜਣ ਕਰਦੀ ਹੈ, ਜੋ ਬਦਲਾਵ ਲਿਆਉਂਦੀ ਹੈ। ਇਸ ਦਾ ਮਤਲਬ ਹੈ ਕਿ ਤੁਸੀਂ ਜੋ ਵੀ ਵਿਚਾਰ ਆਪਣੇ ਅੰਦਰ ਪੈਦਾ ਕਰਦੇ ਹੋ, ਉਹ ਸਿਰਫ ਸ਼ਬਦ ਨਹੀਂ ਹੁੰਦੇ, ਉਹ ਬੀਜ ਹੁੰਦੇ ਨੇ। ਤੇ ਬ੍ਰਹਮੰਡ ਦੀ ਧਰਤੀ ਤੇ ਪਿਆ ਹਰ ਬੀਜ ਫਲ ਦਿੰਦਾ ਭਾਈ, ਜਿਵੇਂ ਤੁਹਾਡੇ ਨਾਲ ਹੋਇਆ। ਜੇ ਤੂੰ ਆਪਣੇ ਆਪ ਨਾਲ ਪਿਆਰ ਕਰਦਾ ਹੈ, ਜ਼ਿੰਦਗੀ ਵਿੱਚ ਕੁਝ ਕਰਨਾ ਚਾਹੁੰਦਾ ਹੈ, ਤਾਂ ਜ਼ਿੰਮੇਵਾਰੀ ਲੈ ਤੇ ਆਪਣੇ ਲਈ ਮੁਸੀਬਤਾਂ ਪੈਦਾ ਕਰਨੀਆਂ ਬੰਦ ਕਰ ਦੇ। ਜਿਵੇਂ ਜਿਵੇਂ ਤੇਰੀਆਂ ਇੱਛਾਵਾਂ ਦਾ ਪੱਧਰ ਡਿੱਗਦਾ ਗਿਆ, ਤੇਰੇ ਵਿਚਾਰ ਵੀ ਡਿੱਗਦੇ ਗਏ। ਤੂੰ ਮਜ਼ਿਆਂ ਤੋਂ ਲੈ ਕੇ ਮੌਤ ਤੱਕ ਸਭ ਕੁਝ ਪੈਦਾ ਕਰ ਲਿਆ। ਇਸ ਲਈ ਇਹ ਜ਼ਰੂਰੀ ਹੈ ਕਿ ਤੂੰ ਆਪਣੇ ਵਿਚਾਰਾਂ ਦੀ ਜ਼ਿੰਮੇਵਾਰੀ ਲੈ ਤੇ ਆਪਣੇ ਲਈ ਪਰੇਸ਼ਾਨੀ ਸਿਰਜਣ ਨਾ ਕਰ। ਉਹ ਲੜਕਾ ਕਹਿਣ ਲੱਗਾ, ਪਰ ਮਹਾਤਮਾ ਜੀ, ਇਹ ਮਨ ਤਾਂ ਬਾਰ-ਬਾਰ ਬੁਰੀਆਂ ਆਦਤਾਂ ਵਿੱਚ ਭੱਜਦਾ ਹੈ, ਜੇ ਰੋਕੀਏ ਫਿਰ ਬੇਚੈਨ ਹੋ ਜਾਂਦਾ ਹੈ। ਉਹਨਾਂ ਫਕੀਰਾਂ ਨੇ ਆਖਿਆ, ਮਨ ਨੂੰ ਕਾਬੂ ਵਿੱਚ ਲਿਆਉਣ ਲਈ ਪੰਜ ਕਦਮ ਨੇ।
ਪਹਿਲੇ ਤਿੰਨ ਨੇ ਲਕਸ਼, ਲਗਾਮ ਤੇ ਪੋਸ਼ਣ। ਲਕਸ਼, ਉਦੇਸ਼। ਘੱਟੋ ਘੱਟ ਅਗਲੇ 6 ਮਹੀਨੇ ਦਾ ਇੱਕ ਸਪਸ਼ਟ ਲਕਸ਼ ਚੁਣੋ, ਟੀਚਾ ਚੁਣੋ। ਮਨ ਨੂੰ ਵਾਰ-ਵਾਰ ਉਸ ਟੀਚੇ ਨਾਲ ਜੋੜੋ, ਉਸ ਦੀ ਸਾਫ਼ ਕਲਪਨਾ ਕਰੋ। ਦੂਜਾ ਕਦਮ ਲਗਾਮ। ਸ਼੍ਰੀ ਰਾਮਕ੍ਰਿਸ਼ਨ ਪਰਮਹੰਸ ਜੀ ਕਹਿੰਦੇ ਨੇ ਕਿ ਮਨ ਉਸ ਪਾਲਤੂ ਕੁੱਤੇ ਦੇ ਵਾਂਗ ਹੈ ਜਿਹਨੂੰ ਅਸੀਂ ਸਾਲਾਂ ਦੇ ਲਾਡ ਪਿਆਰ ਨਾਲ ਵਿਗਾੜ ਰੱਖਿਆ ਹੈ ਬਾਬਾ ਜੀ। ਇਸੇ ਲਈ ਫਕੀਰ ਕਹਿੰਦੇ ਕਿ ਕੁੱਤੀ ਮਰੇ ਫਕੀਰ ਦੀ, ਜਿਹੜੀ ਟਾਊਂ ਟਾਊਂ ਨਿੱਤ ਕਰੇ। ਪੰਜ ਸੱਤ ਮਰਨ ਗਵਾਂਢਣਾਂ, ਬਾਕੀ ਰਹਿੰਦੀਆਂ ਨੂੰ ਤਾਪ ਚੜ੍ਹੇ। ਤੇ ਫਕੀਰ ਕਹਿੰਦੇ ਇਹ ਮਨ ਕੁੱਤਾ ਹੈ, ਭੌਂਕਦਾ ਹੈ। ਅਸੀਂ ਇਸ ਨੂੰ ਸਿਰ ਤੇ ਬਿਠਾ ਰੱਖਿਆ ਹੈ ਤੇ ਹੁਣ ਇਹ ਸਿਰ ਉੱਪਰ ਹੀ ਗੰਦ ਪਾ ਰਿਹਾ ਹੈ। ਹੁਣ ਜੇ ਇਸ ਨੂੰ ਕਾਬੂ ਕਰਨਾ ਹੈ ਤਾਂ ਮਨ ਨੂੰ ਘੂਰਨਾ ਪਵੇਗਾ, ਮਤਲਬ ਇਸ ਨੂੰ ਇਸ ਦੀ ਥਾਂ ਦਿਖਾਉਣੀ ਪਵੇਗੀ। ਜਿਸ ਵੀ ਆਰਾਮ ਦੀ ਗੱਲ ਮਨ ਕਰੇ, ਉਹਦੇ ਉਲਟਾ ਕਰੋ। ਜੇ ਮਨ ਅੱਜ ਕਵੇ ਕਿ ਮਿੱਠਾ ਖਾਣਾ ਹੈ, ਤਾਂ ਅੱਜ ਕਿਸੇ ਵੀ ਚੀਜ਼ ਵਿੱਚ ਸ਼ੱਕਰ ਨਾ ਪਾਓ, ਖੰਡ ਨਾ ਪਾਓ। ਤੀਜਾ ਕਦਮ ਹੈ ਪੋਸ਼ਣ। ਚੰਗੇ ਲੋਕਾਂ ਦਾ ਸਾਥ, ਚੰਗੀਆਂ ਕਿਤਾਬਾਂ ਦਾ ਅਧਿਐਨ, ਚੰਗੀ ਥਾਂ ਤੇ ਸਮਾਂ ਬਿਤਾਉਣਾ ਤੇ ਚੰਗੇ ਵਿਚਾਰਾਂ ਨੂੰ ਵਾਰ-ਵਾਰ ਦੁਹਰਾਉਣਾ ਮਨ ਮਜ਼ਬੂਤ, ਤਾਕਤਵਰ ਬਣਾਉਂਦਾ ਹੈ। ਆਪਣੇ ਅੰਦਰ ਵਿਸ਼ਵਾਸ ਜਾਗਦਾ ਹੈ ਤੇ ਬੁਰੀਆਂ ਆਦਤਾਂ ਵਿੱਚ ਆਪਣੇ ਆਪ ਰੁਚੀ ਜਿਹੜੀ ਹੈ ਘਟਣ ਲੱਗਦੀ ਹੈ। ਚੌਥੇ ਕਦਮ ਦੀ ਗੱਲ ਕਰੀਏ ਤਾਂ ਉਹ ਹੈ ਕਸਰਤ, ਮਿਹਨਤ। ਮਨ ਤੋਂ ਮਿਹਨਤ ਵਾਲੇ ਕੰਮ ਕਰਵਾਓ। ਇਸ ਨੂੰ ਹਰ ਸਮੇਂ ਕਿਸੇ ਨਾ ਕਿਸੇ ਕੰਮ ਵਿੱਚ ਲਗਾ ਕੇ ਰੱਖੋ। ਬਿਲਕੁਲ ਵੀ ਸਮਾਂ ਬਰਬਾਦ ਨਾ ਕਰੋ, ਤਾਂ ਜੋ ਆਲਸ ਦੀ ਆਦਤ ਦੂਰ ਹੋ ਜਾਵੇ। ਇਸ ਨਾਲ ਸਰੀਰ ਤੰਦਰੁਸਤ ਰਹੇਗਾ ਤੇ ਮਨ ਹਰ ਪਲ ਤਰੋ ਤਾਜ਼ਾ ਰਹੇਗਾ। ਤੇ ਪੰਜਵਾਂ ਕਦਮ ਹੈ ਵਿਸ਼ਰਾਮ। ਜਦੋਂ ਚੰਗਾ ਕੰਮ ਕਰਦੇ ਹੋ ਤੇ ਉਮੀਦ ਮੁਤਾਬਕ ਨਤੀਜਾ ਜਾਂ ਤਾਰੀਫ ਨਹੀਂ ਮਿਲਦੀ ਤਾਂ ਤਕਲੀਫ ਹੁੰਦੀ ਹੈ। ਇਸ ਲਈ ਸਫਲਤਾ, ਅਸਫਲਤਾ, ਪ੍ਰਸ਼ੰਸਾ, ਨਿੰਦਾ, ਇਹ ਸਭ ਕੁਝ ਥੋੜ੍ਹੀ ਦੂਰ ਤੋਂ ਵੇਖੋ। ਆਪਣਾ ਸਰਵੋਤਮ ਦਿਓ, ਆਪਣਾ ਪੂਰਾ ਬਾਬਾ ਜੀ ਪਰਫੈਕਟ ਦਿਓ। ਜਦੋਂ ਆਪਣੇ ਆਪ ਨੂੰ ਕੋਈ ਚੰਗਾ ਕੰਮ ਹੋ ਜਾਵੇ ਆਪਣੇ ਆਪ ਕੋਲੋਂ, ਤਾਂ ਮਨ ਵਿੱਚ ਹੈਰਾਨੀ ਕਰੋ ਕਿ ਵਾਹ, ਇਹ ਮੈਂ ਕੀਤਾ। ਇਸ ਨਾਲ ਫਲ ਤੇ ਪ੍ਰਸ਼ੰਸਾ ਨੂੰ ਛੱਡਣ ਵਿੱਚ ਆਸਾਨੀ ਹੋ ਜਾਵੇਗੀ। ਹਰ ਵਿਚਾਰ ਇੱਕ ਰਚਨਾ ਹੈ, ਪਰ ਭਾਵਨਾ, ਫੀਲਿੰਗ ਇੱਕ ਸ਼ਕਤੀ ਹੈ। ਤੇ ਹਰ ਇਨਸਾਨ ਵਿੱਚ ਸ਼ਕਤੀ ਦਾ ਬੀਜ ਹੈ, ਕਿਉਂਕਿ ਤੁਸੀਂ ਜੋ ਸੋਚਦੇ ਹੋ, ਉਹੀ ਬਣ ਜਾਂਦੇ ਹੋ। ਮਨ ਨੂੰ ਕਦੇ ਵੀ ਕੋਈ ਆਮ ਊਰਜਾ ਨਾ ਸਮਝਿਓ। ਬੁਰੀਆਂ ਇੱਛਾਵਾਂ ਵਿੱਚ ਫਸ ਕੇ ਮਨ ਕਲਪਨਾ, ਡਰ ਤੇ ਵਿਨਾਸ਼ ਦੇ ਚੱਕਰ ਵਿੱਚ ਘੁੰਮਦਾ ਰਹਿੰਦਾ ਹੈ। ਹੁਣ ਤੁਹਾਡੇ ਜੀਵਨ ਵਿੱਚ ਕਦੇ ਵੀ ਨਕਾਰਾਤਮਕਤਾ ਪੈਦਾ ਨਾ ਹੋਵੇ, ਇਹ ਤੁਹਾਡੀ ਹੀ ਜ਼ਿੰਮੇਵਾਰੀ ਹੈ। ਇਸ ਲਈ ਉਹ ਚਾਰ ਇੱਛਾਵਾਂ, ਸਰੀਰਕ ਸੁੱਖ ਦੀ ਪਸੰਦ, ਕਿਤੇ ਜਾਣ ਦੀ ਜੋ ਹੈ ਆਸਾਨ ਰਾਹ ਦੀ ਤੇ ਆਪਣੇ ਆਪ ਨੂੰ ਵਧੀਆ ਦਿਖਾਉਣ ਦੀ, ਇਹ ਇੱਛਾਵਾਂ ਜੜ੍ਹ ਤੋਂ ਮਿਟਾ ਦਿਓ।
ਜਵਾਨੀ ਵਿੱਚ ਜੇਕਰ ਭਟਕ ਗਏ ਤਾਂ ਮਨ ਬੇਕਾਬੂ ਹੋ ਜਾਵੇਗਾ ਤੇ ਜ਼ਿੰਦਗੀ ਬਰਬਾਦ ਹੋ ਜਾਵੇਗੀ। ਮਨ ਨੂੰ ਕਾਬੂ ਕਰਨਾ ਸਿਖਾਉਣ ਲਈ ਪੰਜ ਤਰੀਕੇ ਨੇ: ਲਕਸ਼, ਲਗਾਮ, ਪੋਸ਼ਣ, ਮਿਹਨਤ ਤੇ ਵਿਸ਼ਰਾਮ। ਅੱਜ ਤੋਂ ਇੱਕ ਨਿਯਮ ਬਣਾ ਲਓ। ਭੋਜਨ ਵਿੱਚ ਸਾਦਗੀ, ਬੋਲਾਂ ਵਿੱਚ ਸਾਦਗੀ, ਦਿਨ ਭਰ ਵਿੱਚ ਸਾਦਗੀ, ਕੰਮ ਵਿੱਚ ਪੂਰਨਤਾ ਤੇ ਨਤੀਜੇ ਤੋਂ ਦੂਰੀ। ਇਹ ਸਭ ਕੁਝ ਕਰਨ ਦੇ ਨਾਲ ਕਿਸੇ ਵੀ ਇਨਸਾਨ ਦੀ ਨਕਾਰਾਤਮਕਤਾ ਦਾ ਚੱਕਰ ਟੁੱਟ ਜਾਵੇਗਾ, ਨੈਗੇਟਿਵਿਟੀ ਵਾਲਾ ਸਾਈਕਲ ਖਤਮ ਹੋ ਜਾਵੇਗਾ। ਕਹਾਣੀ ਇਹ ਸਿਖਾਉਂਦੀ ਹੈ ਕਿ ਮਨ ਨੂੰ ਜਿੱਤਣਾ ਦੁਨੀਆ ਨੂੰ ਜਿੱਤਣ ਤੋਂ ਵੱਡੀ ਜਿੱਤ ਹੈ। ਜੋ ਆਪਣੇ ਮਨ ਦਾ ਗੁਲਾਮ ਬਣ ਜਾਂਦਾ ਹੈ, ਉਹ ਬਾਹਰੋਂ ਕਿੰਨਾ ਵੀ ਆਜ਼ਾਦ ਦਿਖੇ, ਅੰਦਰੋਂ ਹਮੇਸ਼ਾ ਕੈਦੀ ਹੀ ਰਹਿੰਦਾ ਹੈ। ਉਹਨਾਂ ਫਕੀਰਾਂ ਨੇ ਜਿਸ ਤਰ੍ਹਾਂ ਉਸ ਲੜਕੇ ਨੂੰ ਜਗਾਇਆ, ਉਹ ਸਿਰਫ ਸੁਪਨੇ ਤੋਂ ਨਹੀਂ ਸੀ, ਬਲਕਿ ਅਗਿਆਨਤਾ ਤੋਂ ਜਗਾਉਣਾ ਸੀ, ਕਿਉਂਕਿ ਹਰ ਇੱਛਾ, ਹਰ ਖਿਆਲ ਇੱਕ ਬੀਜ ਹੈ। ਜਿਹੜਾ ਬੀਜ ਤੁਸੀਂ ਆਪਣੇ ਮਨ ਦੀ ਧਰਤੀ ਤੇ ਬੀਜਦੇ ਹੋ, ਉਹੀ ਤੁਹਾਡੀ ਹਕੀਕਤ ਬਣ ਜਾਂਦਾ ਹੈ। ਇਸ ਲਈ ਜੇਕਰ ਤੁਸੀਂ ਚਾਹੁੰਦੇ ਹੋ ਕਿ ਜ਼ਿੰਦਗੀ ਸੁਖੀ ਹੋਵੇ, ਤਾਂ ਪਹਿਲਾਂ ਮਨ ਨੂੰ ਸਾਧੋ, ਉਸ ਨੂੰ ਇੱਕ ਟੀਚਾ ਦਿਓ, ਲਗਾਮ ਦਿਓ, ਪੋਸ਼ਣ ਦਿਓ, ਮਿਹਨਤ ਤੇ ਤਪੱਸਿਆ ਨਾਲ ਜੁੜੋ ਤੇ ਵਿਸ਼ਰਾਮ ਦਿਓ। ਇਹ ਪੰਜ ਸਿਧਾਂਤ ਸਿਰਫ ਆਦਤਾਂ ਨਹੀਂ, ਇਹ ਜ਼ਿੰਦਗੀ ਦੀ ਰਣਨੀਤੀ ਹੈ। ਜਿਹਨੇ ਮਨ ਉੱਪਰ ਕਾਬੂ ਪਾ ਲਿਆ ਬਾਬਾ ਜੀ, ਉਹ ਕਿਸੇ ਵੀ ਹਾਲਤ ਵਿੱਚ ਡਰਦਾ ਨਹੀਂ, ਕਿਉਂਕਿ ਉਹਨੇ ਸਿੱਖ ਲਿਆ ਹੁੰਦਾ ਹੈ ਸੋਚਾਂ ਨੂੰ ਸਿਰਜਣਾ, ਨਾ ਕਿ ਉਹਨਾਂ ਦਾ ਸ਼ਿਕਾਰ ਬਣ ਜਾਣਾ। ਸੋ ਜ਼ਰਾ ਗੌਰ ਕਰੋ, ਇਹੀ ਫਕੀਰਾਂ ਦਾ ਕਹਿਣਾ ਹੈ ਔਰ ਇਹੀ ਗੁਰੂਆਂ ਰਹਿਬਰਾਂ ਦਾ ਕਹਿਣਾ ਹੈ ਕਿ ਮਨ ਜਿੱਤੇ ਤੇ ਜੱਗ ਜੀਤ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸ਼੍ਰੀ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ।